ਜਿਹੜੇ ਸਾਰਾ ਦਿਨ ਜੱਟਾਂ ਦਾ ਖਾ ਕੇ ਜੱਟਾਂ ਨੂੰ ਭੰਡੀ ਜਾਂਦੇ ਆ, ਉਹ ਫੁੱਦੂ। ਆਹ ਦੇਖ ਲਓ, ਆਹ ਹੁੰਦੇ ਜੱਟ।
ਭੁੱਖੇ ਨੇ, ਇਹਨਾਂ ਕੋਈ ਟਰਾਲੀ ਨਹੀਂ ਛੱਡੀ ਜਿਹਦੇ ਕੋਲ ਪਾਣੀ ਲਿਆ। ਇੱਕ ਮੁੰਡਾ ਨਾ ਇਟਲੀ ਜਿਹਦੇ 26 ਕਿੱਲੇ ਪੈਲੀ, ਐਡੀ ਭੁੱਖ ਵਿਖਾਈ ਆ, 150 ਪੇਟੀ ਪਾਣੀ ਦੀ ਅਜੇ ਉਹਨਾਂ ਦੇ ਕੋਠੇ ਤਲਾਸ਼ੀ ਲੈ ਲਓ ਜਾ ਕੇ, 150 ਨਾ ਨਿਕਲੇ ਤੇ ਮੇਰੇ ਸਿਰ 'ਚ ਛਿੱਤਰ ਮਾਰਿਓ।
ਉਹਨਾਂ ਕੀ ਕੋਠੀ ਵੀ ਢਾਹ ਲੱਗ ਗਈ ਉਹਨੂੰ?
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ ਇਹਨੂੰ, ਕੁਛ ਨਹੀਂ ਹੋਇਆ। ਇਹ ਸ਼ੋਸ਼ੇਬਾਜ਼ੀਆਂ ਕੋਈ, ਇਹਨਾਂ ਨੂੰ ਢਾਹ ਲੱਗੀ, ਉਹਨੂੰ ਜ਼ਿਆਦਾ ਲੱਗੀ, ਜਿੱਥੇ ਪਾਣੀ ਦੀ ਜ਼ਿਆਦਾ ਛੁੱਟ ਆ। ਉੱਥੇ ਢਾਹ ਨਹੀਂ ਲੱਗੀ, ਜਿੱਥੇ ਪਾਣੀ ਲਹਿਣ ਡਿਆ ਉੱਥੇ ਢਾਹ ਲੱਗ ਗਈ ਆ। ਇਹ ਸ਼ੋਸ਼ੇਬਾਜ਼ੀਆਂ ਲੋਕ ਆਪਣੇ ਡਰਾਮੇਬਾਜ਼ੀ ਬਣਾ ਕੇ ਪੈਸਾ ਲਾਉਂਦੇ ਚਾਹੁੰਦੇ ਲੋਕ ਜਿਹੜੇ।
ਅਗਲੇ ਨੇ ਸ਼ਰੇਆਮ ਹਿੱਕ ਠੋਕ ਕੇ ਕਿਹਾ ਵੀ ਇਹਦੇ ਕੋਲ 26 ਕਿੱਲੇ ਜ਼ਮੀਨ ਹੈ, ਮੁੰਡੇ ਇਹਦੇ ਬਾਹਰ ਹੈ, ਫਿਰ ਵੀ ਮੰਗ ਮੰਗ ਖਾਈ ਜਾਂਦਾ, ਕੋਠੀ ਭਰੀ ਬੈਠਾ ਹੈ। ਇਹ ਹੁੰਦੇ ਜੱਟ। ਤੁਸੀਂ ਸਾਰਾ ਦਿਨ ਜੱਟਾਂ ਦਾ ਖਾਂਦੇ ਹੋ, ਘਰ ਭਰੀ ਬੈਠੇ ਹੋ, ਲੁਕੋ ਵੀ ਲਿਆ, ਫਿਰ ਵੀ ਲੈ ਜਾਂਦੇ ਹੋ, ਫਿਰ ਵੀ ਜੱਟ ਮਾੜੇ। ਆਹ ਜਿਗਰਾ ਚਾਹੀਦਾ ਹੈਗਾ ਬੋਲਣ ਵਾਸਤੇ। ਇਹ ਜਿਗਰਾ, ਮੈਂ ਕੁਛ ਕਹਿਣਾ ਨਹੀਂ ਚਾਹੁੰਦਾ, ਮੈਂ ਜਾਤ ਪਾਤ ਦੇ ਚੱਕਰ 'ਚ ਪੈਣਾ ਨਹੀਂ ਚਾਹੁੰਦਾ, ਪਰ ਤੁਸੀਂ ਦੇਖੋ ਸਹੀ ਬੰਦੇ 'ਚ ਹਿੰਮਤ। ਬੰਦੇ ਨੇ ਇੱਕ ਨਾਂ ਲੈ ਕੇ ਕਹਿ ਤਾ ਬੰਦੇ ਨੇ ਵੀ ਹਾਂ, ਉਹਦੇ ਕੋਲ 26 ਕਿੱਲੇ ਜ਼ਮੀਨ ਹੈ, ਮੁੰਡੇ ਬਾਹਰ ਹੈ ਉਹਦੇ, ਵੀ ਉਹਨੂੰ ਕੀ ਲੋੜ ਹੈ, ਭੁੱਖ ਮੇਰੀ ਦਿਖਾਈ ਪਈ ਹੈ, ਕੁਛ ਨਹੀਂ ਹੋਇਆ ਉਹਦੀ ਕੋਠੀ ਨੂੰ। ਤੁਸੀਂ ਕਹਿ ਕੇ ਦਿਖਾਓ ਨਾ ਵੀ ਫਲਾਣੇ ਫਲਾਣੇ ਬੰਦੇ ਨੇ ਰਾਸ਼ਨ ਜਮ੍ਹਾਂ ਕਰ ਲਿਆ, ਫਲਾਣੇ ਫਲਾਣੇ ਬੰਦੇ ਨੇ ਘਰ ਭਰ ਲਏ। ਤੁਸੀਂ ਫਿਰ ਵੀ ਮੰਗਤੇ ਬਣੇ ਖੜ੍ਹੇ ਹੋ ਤੇ ਫਿਰ ਵੀ ਜੱਟ ਮਾੜੇ। ਸਾਰਾ ਦਿਨ ਜੱਟਾਂ ਦੇ ਖਿਲਾਫ ਹੀ ਜ਼ਹਿਰ ਉਗਲੀ ਜਾਣਾ ਤੇ ਜੱਟਾਂ ਦੀ ਲੈ ਲੈ ਖਾਈ ਜਾਣਾ। ਥੋੜ੍ਹੀ ਜਿਹੀ ਇਨਸਾਨੀਅਤ ਦਿਖਾ ਦਿਓ ਜੇ ਹੈਗਾ ਤੁਹਾਡੇ 'ਚ ਕੁਛ ਮਾੜਾ ਮੋਟਾ। ਨਹੀਂ ਫਿਰ ਤੁਸੀਂ ਤਾਂ ਦਲ ਬਦਲੂ ਤਾਂ ਹੈਗੇ ਹੀ ਹੋ। ਆਹ ਚੁੱਲ੍ਹਾ ਛੱਡਿਆ, ਉਹ ਚੁੱਲ੍ਹੇ ਪਹੁੰਚ ਗਏ, ਉਹ ਚੁੱਲ੍ਹਾ ਛੱਡਿਆ, ਉਹ ਚੁੱਲ੍ਹੇ ਪਹੁੰਚ ਗਏ। ਵਿਕਾਊ ਮਾਲ ਨਾ ਬਣੋ, ਕਿਤੇ ਤਾਂ ਜਾ ਕੇ ਖੜੋਗੇ ਹੀ ਕਿ ਚੁੱਲ੍ਹੇ ਬਦਲੀ ਜਾਓਗੇ?